ਸ਼ੇਖ ਸਾਦੀ ਨੇ ਇੱਕ ਬੜੀ ਸੋਹਣੀ ਕਹਾਣੀ ਲਿਖੀ ਹੈ। ਸਗੇ ਪਾਏ ਸਹਿਰਾਏ ਨਸ਼ੀਨੇ ਗਜ਼ੀਰ ਬਖਸ਼ਮੇ ਕੇ ਖੂਨਿਸ਼ ਦੰਦਾਂ ਚ ਇਕੰਦਰ। ਇੱਕ ਲੱਕੜਹਾਰਾ ਸਿਰ ਦੇ ਉੱਤੇ ਲਖਣਾ ਦਾ ਗੱਠਾ ਚੁੱਕ ਕੇ ਆਪਣੇ ਘਰ ਦੀ ਤਰਫ ਆ ਰਿਹਾ ਹੈ। ਰੋਜ਼ ਜੰਗਲ ਜਾਂਦਾ ਸੀ ਲੱਕੜੀਆਂ ਲਿਆਂਦਾ ਸੀ ਘਰ ਦੇ ਚ ਰੱਖਦਾ ਸੀ ਤੇ ਖਰੀਦਾਰ ਘਰੋਂ ਹੀ ਲੈ ਜਾਂਦੇ ਸਨ। ਆਮ ਦੇ ਹ ਰਸਤੇ ਵਿੱਚ ਕੁੱਤੇ ਨੇ ਕੱਟ ਖਾ ਦਾ ਬੜਾ ਭਾਰੀ ਜ਼ਖਮ ਬਣ ਗਿਆ ਹੋਂ ਵਗੇ ਉਸ ਹਾਲਤ ਦੇ ਜਦ ਘਰ ਆਇਆ ਇਸ ਲੱਕੜ ਹਾਰੇ ਦੀ ਸਿਰਫ ਇੱਕੋ ਇੱਕ ਬੱਚੀ ਸੀ ਨੌਜਵਾਨ ਆਪਣੇ ਬੁੱਢੇ ਪਿਓ ਦੀ ਇਹ ਹਾਲਤ ਦੇਖ ਕੇ ਉਹਨੂੰ ਤਰਸ ਬੜਾ ਆਇਆ ਉਹ ਗੁੱਸੇ 'ਚ ਕਹਿਣ ਲੱਗੇ ਆਖਰ ਤੁਰਾ ਤੇਜ ਦੰਦਾ ਨਾ ਬੂ ਐ ਮੇਰੇ ਬੂ ਤੁਹਾਡੇ ਕੋਲ ਤੇਜ ਦੰਦ ਨਹੀਂ ਸਨ ਜੇ ਕੁੱਤੇ ਨੇ ਥਾਨੂੰ ਕਟ ਖਾਦਾ ਤੁਸੀਂ ਵੀ ਕਟ ਖਾਣਾ ਸੀ ਪਤਾ ਹੈ ਬੁੱਢਾ ਲੱਕੜਹਾਰਾ ਕੀ ਕਹਿੰਦਾ ਆਪਣੀ ਬੱਚੀ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ ਵਾ ਲੈਕਨ ਨਾ ਆ ਨਾ ਵਾਇਗ ਮਰਦਮ ਸਗੇ ਮੈਂ ਸੱਗ ਨਹੀਂ ਹਾਂ ਕੁੱਤਾ ਨਹੀਂ ਹਾਂ ਮਨੁੱਖਾ कि मनुख कोत्या वाला काम नहीं हो सकता वाले किन्ना आयत जा मरदम सगी मैं मरदम मनुख होके वाला काम कि लो कुत्ते ने मैनु ओदा स्वा मैं कटा। मैं मनुख मैं कुत्ता नहीं मैं किस तरह कटा वाले न आयत जा मरदम सगी ਗਰਮ ਸੰਸਕਾਰਾਂ ਦਾ ਸੰਗ੍ਰਹਿ ਬਣ ਕੇ ਸੁਭਾਅ ਬਣ ਜਾਏ ਨਹੀਂ ਬਦਲਦੇ ਨਹੀਂ ਬਦਲਦੇ ਵਕਤ ਦੇ ਹੁਕਮਰਾਨ ਨੇ ਸਜ਼ਾਏ ਮੌਤ ਸੁਣਾਈ ਸੁਕਰਾਟ ਨੂੰ ਜ਼ਹਿਰ ਦਾ ਪਿਆਲਾ ਉਸ ਵਕਤ ਯੂਨਾਨ ਦੇ ਸਜ਼ਾਏ ਮੌਤ ਦੇ ਡੰਗ ਸੀ ਪਿਆਲਾ ਜ਼ਹਿਰ ਦਾ ਹੱਥੇ ਚ ਪੀਣ ਲਗਾਏ ਸੁਕਰਾਟ ਹਕੂਮਰਾਨ ਰੋਕਦਾ ਹੈ ਕਹਿੰਦੇ ਕਾਨੂੰਨ ਵੀ ਇੱਕ ਜੱਦ ਦੇ ਮੁਤਾਬਕ ਮੈਂ ਤੈਨੂੰ ਛੋੜ ਸਕਦਾ ਅਗਰ ਤੂੰ ਕਬੂਲ ਕਰੇ ਸ਼ੁਕਰਾਤ ਕਹਿੰਦੇ ਨੇ ਉਹ ਕੀ ਤੂੰ ਇਹ ਮੁਲਕ ਛੋੜ ਕੇ ਚਲਾ ਜਾ ਬੈਲ ਗੱਡੀਆਂ ਤੇ ਘੋੜੇ ਗੱਡੀਆਂ ਤੇ ਤੂੰ ਆਪਣਾ ਸਾਜ਼ੋ ਸਮਾਨ ਵੀ ਲੱਦ ਕੇ ਲੈ ਜਾ ਪਰਿਵਾਰ ਵੀ ਲੈ ਜਾ असी यह भी इजाजत देंगे ये मुल्क छोड़ के चला जा सुकरात केंद्र नहीं मैं मुल्क नहीं छोड़ सकता मैं इथिन नहीं छोड़ सकता मुनसफ सजाए मौत तो बच जाएगा मौत तो बच जाएगा ਸੁਕਰਾਤ ਕਹਿੰਦਾ ਨਹੀਂ ਬਚਾਂਗਾ ਜਿੱਥੇ ਜਾਵਾਂਗਾ ਉੱਥੇ ਵੀ ਇਹੋ ਜਿਹਾਂ ਦੇ ਮਨੁੱਖ ਹੋਣਗੇ ਕਿ ਤੁਹਾਡੇ ਜੈਸੇ ਹਕਮਰਾਨ ਹੋਣਗੇ ਕੋਈ ਅਸਮਾਨ ਤੋਂ ਥੋੜੀ ਡਿੱਗੇ ਨੇ ਉੱਥੇ ਵੀ ਮੈਂ ਇਹੀ ਕੁਝ ਬੋਲਾਂਗਾ ਸੰਘਰਸ਼ ਹੋਵੇਗਾ ਉੱਥੇ ਵੀ ਸਜ਼ਾਏ ਮੌਤ ਹੋਵੇਗੀ ਇੱਥੇ ਹੀ ਠੀਕ ਹੈ ਇੱਥੇ ਹੀ ਠੀਕ ਹੈ ਸਿਆਣਾ ਮਨੁੱਖ ਸੀ ਪਤਾ ਸੀ ਇਸ ਨੂੰ ਕੋਈ ਵੀ ਕਰਮ ਸ਼ੁਭ ਕਰਮ ਸੱਚ ਬੋਲਣਾ ਜੇ ਦਾ ਸੁਭਾਅ ਬਣ ਗਿਆ ਲੱਖ ਵੀ ਝੂਠੇ ਇਕੱਠੇ ਹੋਵਨ ਉਹਦੇ ਸੁਭਾਅ ਨੂੰ ਨਹੀਂ ਬਦਲ ਸਕਦੇ ਕਬੀਰ ਨੇ ਕਿਹਾ ਸੰਤ ਨਾ ਛਾੜੇ ਸੰਤਈ ਜੇ ਕੋਟਕ ਮਿਲੇ ਅਸੰਤ ਕਰੋਣਾ ਦੁਸ਼ਟ ਮਿਲ ਜਾਣ ਸੰਤ ਆਪਣੀ ਦਇਆ ਨਹੀਂ ਛੋੜਦਾ ਸੰਤ ਆਪਣਾ ਪਰਉਪਕਾਰ ਨਹੀਂ ਛੋੜਦਾ ਸੰਤ ਆਪਣਾ ਸੁਭਾਅ ਨਹੀਂ ਛੋੜਦਾ संत न छाडे संतई जे कोटक मिले असंत मल्यागर भयंगम बेड़ेयो तो शीतलता न तजन भावे सप लिपटे रेंदे ने चंदन नो ते चंदन उनां नु भी शीतलता देई जांदा सुगंधी देई जांदा उनां दी जहर नहीं लैंदा अपनी महक देंदा उनां दी जहर नहीं लैंदा अपनी ठंड देंदा कुरूणा दुष्टो वन ਸੰਤ ਦੁਸ਼ਟਪਣਾ ਨਹੀਂ ਲੈਂਦਾ ਕਿਉਂ ਸੰਤ ਪਣਾਉ ਦਾ ਸੁਭਾਅ ਬਣ ਗਿਆ ਦਇਆ ਉਸ ਦਾ ਸੁਭਾਅ ਹੈ ਸੇਲ ਸੰਜਮ ਉਸ ਦਾ ਸੁਭਾਅ ਹੈ ਪਰਉਪਕਾਰ ਉਸ ਦਾ ਸੁਭਾਅ ਹੈ ਕੋਮਲਤਾ ਉਸ ਦਾ ਸੁਭਾਅ ਹੈ ਕਠੋਰਪਣਾ ਦੁਸ਼ ਦਾ ਸੁਭਾਅ ਹੈ ਕਰਮ ਬਦਲ ਜਾਂਦੇ ਨੇ ਸਤਸੰਗ ਦੀ ਮਹਿਮਾ ਇਸ ਵਾਸਤੇ ਕਰਮ ਬਦਲੇ ਜਾ ਸਕਦੇ ਨੇ ਸੰਸਕਾਰ ਬਦਲੇ ਜਾ ਸਕਦੇ ਨੇ ਕਰਮ बार-बार रिपीट हो के बार-बार रिपीट हो के ਸੰਸਕਾਰਾਂ ਦੇ ਸੰਗ੍ਰਹਿ ਬਣ ਕੇ ਜਦ ਸੁਭਾਅ ਬਣ ਜਾਂਦੇ ਨੇ ਨਹੀਂ ਬਦਲਦੇ ਮੇਰੇ ਦੇਖੇ ਪੁਸਤਖੀ ਮਾ ਕੋਈ ਇੱਕ અવਤਾਰ ਵੀ ਸੁਭਾਅ ਬਦਲਣ ਦੇ ਸਮਰਥ ਨਹੀਂ ਹੋਇਆ ਸੁਭਾਅ ਕੀ ਬਦਲਨੇ ਸੰ ਉਹਨਾਂ ਨੇ ਤੇ ਸੂਲੀ ਤੇ ਚੜ ਦਿੱਤਾ ਜ਼ਹਿਰ ਦਾ ਪਿਆਲਾ ਦਿੱਤਾ ਸੁਭਾਅ ਕੀ ਬਦਲਣਾ ਸੀ ਪੰਜਵੇਂ ਗੁਰਨਾਨਕ ਨੂੰ ਤੱਤੀ ਤਵੀ ਤੇ ਬਿਠਾ ਦਿੱਤਾ। ਨਹੀਂ ਬਦਲਦੇ ਸਵਾਬ। ਕੋਈ ਵੀ ਅਸ਼ੁਭ ਕਰਮ ਉਹਨੂੰ ਸਵਾਬ ਨਾ ਬਣਨ ਦੇਣਾ, ਇਹੀ ਸਿਆਣਪ ਹੈ। ਪਰ ਇਹ ਸੂਝਬੂਤ ਸੰਗਤ ਤੋਂ ਮਿਲਦੀ ਏ, ਸਤਸੰਗ ਤੋਂ ਮਿਲਦੀ ਏ। ਕਿਸੇ ਵੀ ਦੁਸ਼ਟ ਕਰਮ ਨੂੰ ਆਦਤ ਨਾ ਬਣਨ ਦੇਣਾ। ਕਿ ਸਤਸੰਗ ਦਾ ਲਾਭ ਹੈ, ਗੁਰਬਾਣੀ ਦਾ ਲਾਭ ਹੈ। ਪਰ ਜੇ ਦੁਸ਼ਟ ਕਰਮ ਸੁਭਾਅ ਬਣ ਗਏ ਆਦਤ ਬਣ ਗਏ ਤਾਂ ਗੁਰੂ ਨਾਨਕ ਦੇ ਬੋਲ ਮੈਂ ਫਿਰ ਤੁਹਾਡੇ ਸਾਹਮਣੇ ਰੱਖਾਂ ਰਾਤੀ ਹੋਵਨ ਕਾਲੀਆਂ ਸੁੱਪੇ ਦਾ ਸੇਵਨ ਦੇਹੋ ਬੱਗਾ ਤੱਪੇ ਘਣਾ ਕਾਲੀਆਂ ਕਾਲੇ ਵਨ ਚਿੱਟਾ ਦਿਨ ਚੜਿਆ ਬੱਗਾ ਦਿਨ ਚੜਿਆ ਪਰ ਕਾਲੀਆਂ ਚੀਜ਼ਾਂ ਨੂੰ ਚਿੱਟਾ ਨਹੀਂ ਕਰ ਸਕਦਾ ਕਾਲੀਆਂ ਚੀਜ਼ਾਂ ਕਾਲੀ ਨੇ ਕਾਲੀ ਬੋਲੀ ਰਾਤ ਆਈਏ ਮਸਿਆਂ ਦੀ ਪਰ ਚਿਟੀਆਂ ਚੀਜ਼ਾਂ ਚਿਟੀਆਂ ਹੀ ਨੇ ਉਹਨਾਂ ਨੂੰ ਕਾਲਾ ਨਹੀਂ ਕਰ ਸਕਦੇ ਜਿਸ ਦਾ ਸੁਭਾਅ ਸਪੈਦ ਹੈ ਸ਼ੁਭ ਹੈ ਅਸ਼ੁਭ ਨਹੀਂ ਹੋਵੇਗਾ ਜਿਹਦਾ ਸੁਭਾਅ ਹੀ ਕਾਲ ਹੈ ਕ੍ਰੂਪ ਹੈ ਕਠੋਰ ਹੈ ਦੁਸ਼ਟ ਹੈ ਨਹੀਂ ਬਦਲੇਗਾ ਗੁਰੂ ਨਾਨਕ ਇਹ ਕਹਿ ਰਹੇ ਸਤਗੁਰੂ ਦੇਵ ਜੀ ਮਹਾਰਾਜ ਆਪਣੇ ਬਾਕ ਵਿੱਚ ਇਹ ਕਹਿ ਰਹੇ ਨੇ ਤੋ ਮੈਂ ਅਰਜ਼ ਕਰਾਂ 2-4 ਮਹੀਨਿਆਂ ਦਾ ਕਪੜਾ ਮੈਲਾ ਹੋਵੇ ਮੈਲ ਦਿਖਾਈ ਦਿੰਦੀ ਏ ਕਪੜਾ ਨਹੀਂ ਦਿਖਾਈ ਦਿੰਦਾ ਇਹ ਜਿਹੜਾ ਸਾਡਾ ਮਨ ਹੈ ਇੱਕ ਦਿਨ ਦਾ ਮੈਲਾ ਇੱਕ ਮਹੀਨੇ ਦਾ ਮੈਲਾ ਜਾਂ ਇੱਕ ਸਾਲ ਦਾ ਜਾਂ ਇੱਕ ਜਨਮ ਦਾ ਨਹੀਂ ਇਸ ਮਨ ਕੋ ਜਨਮ ਜਨਮ ਕੀ ਮਲ ਲਾਗੀ ਕਾਲਾ ਹੋਆ ਸਿਆ ਇਹ ਅਨੰਤ ਜਨਮਾਂ ਦਾ ਮੇਲਾ ਫਿਰ ਵੀ ਮੈਂ ਅਰਜ਼ ਕਰਾਂ ਸਾਫ਼ ਹੋ ਸਕਦਾ ਹੈ ਸਾਫ਼ ਹੋ ਸਕਦਾ ਹੈ ਜਿਹੜੇ ਜਿਹੜੇ ਸਤਸੰਗ ਦੀ ਤੜਪ ਰੱਖਦੇ ਨੇ ਅੰਮ੍ਰਿਤ ਵੇਲੇ ਸੁਭਾਵਕ ਉੱਠ ਬੈਠਦੇ ਨੇ ਖਿੱਚ ਰੱਖਦੇ ਨੇ ਇਹ ਪਹਿਚਾਣ ਹੈ ਕਿ ਮਨਨ ਤਾਂ ਅਜੇ ਸੁਭਾ ਨਹੀਂ ਬਣੀ दुष्टपणा सुहाने बने पर गुरुद्वारे ਵਿੱਚ ਵੀ ਆ ਕੇ দান ਦੀ ਬਿਰਤੀ ਨਾ ਪੈਦਾ ਹੋਵੇ ਖੋਣ ਦੀ ਬਿਰਤੀ ਪੈਦਾ ਹੋਵੇ ਕਿਵੇਂ ਜੇਬ ਕੱਟੀਏ ਕਿਵੇਂ ਗੁਰਦੁਆਰੇ ਵਾਲਿਆਂ ਨੂੰ ਧੋਖਾ ਦੇਈਏ ਕਿੱਥੇ ਵੀ ਅੰਦਰ ਬੁਰੇ ਵਿਚਾਰ ਚੱਲਣ ਰੰਗ ਵੇਖ ਕੇ ਰੂਪ ਵੇਖ ਕੇ ਧਨ ਵੇਖ ਕੇ ਸੰਪਦਾ ਵੇਖ ਕੇ ਔਰ ਰੋਜ਼ ਰੋਜ਼ ਇਸ ਤਰ੍ਹਾਂ ਹੋਵੇ ਤੋ ਇੱਕ ਗੱਲ ਸਪਸ਼ਟ ਹੈ ਦੁਸ਼ਟ ਪੜਾਈ ਦਾ ਸੁਭਾਅ ਬਣ ਗਏ ਕਥਾ ਕੀਰਤਨ ਨਾਲ ਕੁਝ ਵੀ ਨਹੀਂ ਹੋਵੇਗਾ ਕੁਝ ਵੀ ਨਹੀਂ ਹੋਵੇਗਾ ਮੇਰੀ ਜ਼ਿੰਦਗੀ ਦਾ ਹਿੱਸਾ ਤਜਰਬਾ ਹੈ ਮੇਰੇ ਨਾਲ ਕੁਝ ਸੱਜਣ 30 30 40 40 ਸਾਲ ਤੋ ਵੀ ਰਹੇ ਨੇ ਜਿ세 ਕਿ ਚੰਗੀ ਆਤਮਾ ਭਾਈ ਕਲਿਆਨ ਸਿੰਘ ਇਹ ਮੇਰੇ ਨਾਲ 40 ਸਾਲ ਤੋ ਰਹੇ ਨੇ ਔਰ ਬੇਦਾਗ ਜ਼ਿੰਦਗੀ ਇਹਨਾਂ ਦੀ ਚੰਗੇ ਵਿਚਾਰ ਨੇ ਉਹ ਸੱਜਣ ਤੇ ਹੁਣ ਨਹੀਂ ਰਿਹਾ ਮੈਂ ਦੇਖਿਆ ਰੋਜ਼ ਰੋਜ਼ ਮੈਲਾ ਹੀ ਹੁੰਦਾ ਗਿਆ ਦੁਸ਼ਟ ਬਣਾ ਉਸ ਦਾ ਵੱਧਦਾ ਹੀ ਗਿਆ ਦਿਨ ਵਿੱਚ 10 ਬੰਦਿਆਂ ਨਾਲ ਲੜਨਾ ਲਵੇ ਗਾਲੀ ਗਲੋਚ ਨਾ ਕਰ ਲਵੇ ਉਹਨੂੰ ਚੈਨ ਨਹੀਂ ਮਿਲਦਾ ਸੀ ਇੱਕ ਦਿਨ ਮੈਂ ਉਹਨੂੰ ਹੱਥ ਜੋੜੇ ਮੈਂ ਕਿਜ ਤਰ੍ਹਾਂ ਤੂੰ ਮੈਨੂੰ ਛੋੜ ਕੇ ਚਲਾ ਗਿਆ ਤੇਰੇ ਕਰਕੇ ਮੈਨੂੰ ਗਿਲੇ ਵੜਿਆ ਕਿੰ ਲੱਗ ਤੁਹਾਡੇ ਨਾਲ ਰਹਿਣਾ ਵੀ ਹੁਣ ਮੇਰੀ ਆਦਤ ਬਣ ਗਈ ਮੈਂ ਨਹੀਂ ਛੋੜ ਸਕਦਾ ਇਹ ਵੀ ਮੇਰੀ ਆਦਤ ਬਣ ਗਈ ਜਿਦਾਂ ਤੁਸੀਂ ਕਹਿੰਦੇ ਹੋ ਗਾਲੀ ਗਲੋਚ ਕਰਨਾ ਲੜਨਾ ਵੀ ਮੇਰੀ ਆਦਤ ਬਣ ਗਈ ਮੈਂ ਨਹੀਂ ਛੋੜ ਸਕਦਾ ਸਾਬ ਕਹਿ ਦਿੱਤਾ ਉਸ ਨਾਲ ਦੇ ਸਾਥੀ ਜਾਣ ਦੇਸ ਬਿਚਾਰਾ ਗੁਜ਼ਰ ਗਿਆ ਪਿਛਲੇ ਸਾਲ ਹੀ ਗੁਜ਼ਰ ਗਿਆ ਜਿਹੜਾ ਪਰਵਕਾਰ ਕਰੇ ਉਹਦੇ ਨਾਲ ਵੀ ਲੜ ਪੈਣਾ ਜਿਹੜਾ ਸੇਵਾ ਕਰੇ ਉਹਨੂੰ ਵੀ ਗਾਲਾਂ ਗੋਲਾਂ ਕੱਢ ਦੇਣਾ ਹਰ ਵਕਤ ਕਰੋਧ ਵਿੱਚ ਰਹਿਣਾ ਹਰ ਵਕਤ ਕਰੋਧ ਵਿੱਚ ਰਹਿਣਾ ਔਰ ਇੱਕ ਦਿਨ ਤੇ ਉਸਨੇ ਕਬੂਲ ਕਰ ਲਿਆ ਗੈਨੇ ਜੀ ਮੈਨੈ ਕੱਢ ਸਕਦਾ ਕਰੋਧ ਨੂੰ ਲੜਨ ਲਈ ਮੈਨੂੰ ਕੋਈ ਬੰਦਾ ਚਾਹੀਦਾ ਹੈ ਕੋਈ ਬੰਦਾ ਚਾਹੀਦਾ ਬਸ ਬੰਦਾ ਹੀ ਚਾਹੀਦਾ ਭਾਵੇਂ ਉਸਨੇ ਕਸੂਰ ਕੀਤਾ ਹੈ ਭਾਵੇਂ ਨਹੀਂ ਕੀਤਾ ਇਸ ਤਰ੍ਹਾਂ ਦੀ ਆਦਤ ਸੁਭਾਅ ਬਣ ਗਿਆ ਸੀ ਫਿਤਰਤ ਬਣ ਗਈ ਕਰਮ ਬਾਰ ਬਾਰ ਰਿਪੀਟ ਹੋ ਕੇ ਸੰਸਕਾਰਾਂ ਦਾ ਸੰਗ੍ਰਹਿ ਬਣ ਕੇ ਜਦ ਆਦਤ ਬਣ ਜਾਏ ਨਹੀਂ ਛੁੱਟਦੀ ਨਹੀਂ ਛੁੱਟਦੀ ਇਸ ਵਾਸਤੇ ਆਦਤ ਬਣਾਈਏ ਸ਼ੁਭ ਕਰਮ ਨੂੰ ਆਦਤ ਨਾ ਬਣਾਈਏ ਅਸ਼ੁਭ ਕਰਮ ਨੂੰ ਇਹ ਲਾਭ ਇਹੀ ਹੋਵੇਗਾ ਰੋਜ਼ ਰੋਜ਼ ਅਸ਼ੁਭ ਕਰਮ ਘਟਦੇ ਜਾ ਰਹੇ ਨੇ ਸ਼ੁਭ ਵੱਧਦੇ ਜਾ ਰਹੇ ਨੇ ਇਹ ਸਤਸੰਗ ਦਾ ਲਾਭ ਹੈ ਇਹ ਲਾਭ